ਜੀ, ਲੜਕਾ ਮੈਂ Dubai ਭੇਜਿਆ ਸੀ, ਅੱਜ ਦਸ ਮਹੀਨੇ ਹੋ ਗਏ ਉਹਨਾਂ ਨੂੰ ਭੇਜੇ ਨੂੰ। ਉਹਨੇ ਸਾਡੇ ਨਾਲ ਮਤਲਬ Dubai ਭੇਜਿਆ ਉਹਨਾਂ ਨੇ ਦੋ ਲੱਖ ਤੇ ਡੇਢ ਲੱਖ ਸਾਡੇ ਨਾਲ ਗੱਲ ਕੀਤੀ ਉਹਨਾਂ ਨੇ ਵੀ ਤੁਹਾਡਾ ਬੱਚਾ ਮੈਂ Dubai ਭੇਜ ਦਿੰਨਾ ਤੇ ਤੁਹਾਡੇ ਬੱਚੇ ਨੂੰ ਕੰਮ ਮਿਲ ਜਾਊਗਾ।
ਤਰ੍ਹਾਂ ਭੇਜਿਆ?
ਦਸ ਮਹੀਨੇ ਹੋ ਗਏ ਜੀ, ਉੱਥੇ ਅਗਵਾ ਕਰਕੇ ਕੰਮ ਕਰਵਾ ਰਹੇ ਉਹਦੇ ਕੋਲੋਂ, ਤਨਖਾਹਾਂ ਆਪ ਹੀ ਖਾ ਰਹੇ ਨੇ ਲੈ ਲੈ ਕੇ।
ਹਾਂ।
ਬੱਚੇ ਮੇਰੇ ਕੋਲ ਇੱਕ ਤਾਂ ਦਸ ਰੁਪਏ ਵੀ ਨਹੀਂ ਉਹਨਾਂ ਦੇ ਆਏਗੇ।
ਕੀ ਬੰਦੀ ਬਣਾਇਆ ਉੱਥੇ ਕੋਈ ਬੰਦੀ ਬਣਾਇਆ?
ਹਾਂਜੀ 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 ਹੁਣ ਉਹਨਾਂ ਨੂੰ ਮੈਂ ਕਿਹਾ ਵੀ ਮੇਰੇ ਬੱਚੇ ਨੂੰ ਵਾਪਸ ਕੀਤਾ ਜਾਵੇ, ਮਹੀਨਾ ਹੋ ਗਿਆ ਇਸ ਗੱਲ ਨੂੰ ਵੀ ਮੇਰੇ ਬੱਚੇ ਨੂੰ ਵਾਪਸ ਕੀਤਾ ਜਾਵੇ, ਤੇ ਹੁਣ ਉਹਨਾਂ ਨੇ ਬੱਚੇ ਨੂੰ ਮੇਰੇ ਚੁਕਵਾ ਦਿੱਤਾ ਉੱਥੋਂ,
ਹਾਂ।
ਲਾਪਤਾ ਕਰਾ
ਲਾਪਤਾ ਕਰਵਾਤਾ ਜੀ।
ਉੱਥੇ ਹੀ ਲਾਪਤਾ ਕਰਵਾਤਾ
ਹਾਂਜੀ
ਮੇਰੇ ਨਾਲ
ਕਿੱਥੇ, Dubai ਤੋਂ?
ਹਾਂਜੀ, Dubai 'ਚ।
ਅੱਛਾ, ਹੁਣ ਤੁਹਾਡੀ ਕੀ ਮੰਗ ਵੀ ਉਹਨੇ ਕਿੰਨੇ ਪੈਸੇ ਲਏ ਤੁਹਾਨੂੰ ਭੇਜਣ ਵਾਸਤੇ?
ਮੇਰੇ ਨਾਲ
ਪੈਸੇ ਜੀ ਜਿਹੜੀਆਂ ਤਨਖਾਹਾਂ ਉਹ ਵੀ ਖਾਧੀ ਜਾਂਦੇ, ਛੇ ਲੱਖ ਦੇ ਤਕਰੀਬ ਹੋ ਗਏ ਆ।
ਉਹ ਤੁਹਾਡੇ ਕੋਲ ਕਿੰਨੇ ਭੇਜੇ ਸੀ ਜਾਣ ਲਈ ਜਿਹੜੇ?
ਜਾਣ ਦੇ ਨਾਲ ਦੋ ਲੱਖ ਰੁਪਏ ਮੇਰੇ ਕੋਲ ਇੱਥੋਂ ਲਿਆ, ਡੇਢ ਦੋ ਲੱਖ ਉੱਥੋਂ ਲੈ ਲਿਆ ਬੱਚੇ ਕੋਲ ਉਹਨਾਂ ਨੇ।
ਹੁਣ ਕੀ ਮੰਗ ਕਰ ਰਹੇ ਨੇ?
ਹਾਂਜੀ, ਉਹ ਵੀ ਮੰਗ ਬੱਚੇ ਤੇ ਘਰੋਂ ਵੀ ਮੈਂ ਭੇਜ ਰਿਹਾ ਛੇ ਲੱਖ ਦੇ।
ਹੁਣ ਕੀ ਮੰਗ ਕਰ ਰਹੇ ਨੇ ਜਿਹੜੇ ਇਹ?
ਹਾਂਜੀ,
ਅਸੀਂ ਮੰਗ ਇਹ ਕਰ ਰਹੇ ਹਾਂ ਵੀ ਸਾ- ਸਾਡਾ ਉਹ
ਹੈਂ?
ਸਾਡਾ ਬੱਚਾ ਵਾਪਸ
ਉਹ ਕੀ ਮੰਗ?
ਉਹ ਉਹ ਪੈਸੇ ਮੰਗਦੇ ਜੀ ਸਾਡੇ।
ਕੀਤਾ ਜਾਵੇ ਤੇ ਸਾਡਾ ਹੱਕ ਸਾਨੂੰ ਦਵਾਇਆ ਜਾਵੇ ਜੀ।
ਅੱਛਾ, ਉੱਥੇ
ਤੇ ਇਹਨਾਂ ਦੀ ਟੈਨਸ਼ਨ ਨਾਲ ਸਾਡੇ ਘਰ ਦੇ ਵੀ ਪੂਰੇ ਹੋ ਗਏ, ਡੈਥ ਹੋ ਗਈ।
ਉਹ ਉਹ ਲਾਪਤਾ ਹੋ ਗਿਆ, ਤੁਹਾਡੇ ਕੋਈ ਗੱਲਬਾਤ ਹੁੰਦੀ ਉਹ ਮੁੰਡੇ ਨਾਲ?
ਨਹੀਂ ਜੀ, ਹੁਣ ਛੇ ਦਿਨ ਹੋ ਗਏ, ਕੋਈ ਨਹੀਂ ਹੋਈ ਜੀ।
ਉਹ ਗੱਲਬਾਤ ਨਹੀਂ ਹੋਈ?
ਨਹੀਂ ਜੀ।
ਹੁਣ ਤੁਹਾਡਾ ਮੁੰਡਾ ਵੀ ਗਿਆ ਉੱਥੇ ਕੋਈ ਲੱਭਣ ਵਾਸਤੇ ਉਹਨੂੰ?
ਹਾਂਜੀ, ਮੁੰਡਾ ਵੀ ਅੱਜ ਉਹਨਾਂ ਨੂੰ ਗੱਲ ਕਰਕੇ ਭੇਜਿਆ ਉਹਨਾਂ ਨੇ, ਜੇ ਏਜੰਟ ਦਾ ਨੰਬਰ ਹੀ ਬਲੌਕ 'ਚ ਪਵਾਤਾ ਬੱਚੇ ਦਾ ਜੀ।
ਸਾਡਾ ਮੁੰਡਾ ਵੀ Dubai ਗਿਆ ਜੀ।
ਉਹ ਗੱਲਬਾਤ ਨਹੀਂ ਕਰਨ ਦਿੰਦੇ ਫਿਰ।
ਨਹੀਂ ਗੱਲਬਾਤ ਕਰਨ ਦਿੰਦੇ ਪਰ।
ਹੁਣ ਤੁਹਾਡੀ ਕੀ ਮੰਗ, ਵਾਪਸ ਆਵੇ ਭਾਰਤ 'ਚ
ਹਾਂਜੀ, ਵਾਪਸ ਆਵੇ ਸਾਡਾ ਬੱਚਾ।
ਸਹੀ ਸਲਾਮਤ?
ਹਾਂਜੀ।
ਮੇਰਾ ਭਾਂਜਾ ਜੀ ਅੱਜ ਤੋਂ ਅੱਠ ਮਹੀਨੇ ਪਹਿਲਾਂ ਦੁ- Dubai ਗਿਆ ਸੀਗਾ ਜੀ ਤੇ ਉਹ ਕ- ਆ- ਆ ਰੋਜ਼ ਕਰਦੇ ਜੀ, ਉਹ ਰੋਜ਼ ਕਰਦੇ ਗਿਆ- ਗਿਆ ਸੀਗਾ ਜੀ।
ਕੰਮ ਵੀ ਰੋਜ਼ਗਾਰ। ਅੱਛਾ,
ਇਹਨਾਂ ਨੇ ਸਾਡੇ ਨਾਲ ਡੇਢ ਲੱਖ ਦੀ ਗੱਲ ਕੀਤੀ ਸੀਗੀ। ਫਿਰ ਇਹਨਾਂ ਨੇ ਮਹੀਨੇ ਬਾਅਦ ਲਾ ਕੇ ਉਂਗਲ ਫੇਰ ਕੇ ਫਿਰ ਸਾਡੇ ਤੋਂ ਪੈਸੇ ਮੰਗ ਲਏ ਸਾਰੇ। ਐ ਕਰਦੇ ਕਰਦੇ ਸਾਡੇ ਛੇ ਲੱਖ ਰੁਪਏ ਲਾ ਲਿਆ ਜੀ। ਅਸੀਂ ਉਹਨੂੰ ਹਫਤੇ ਹਫਤਾ ਹੋ ਗਿਆ ਇਹਨੂੰ ਜੀ, ਸਾਡਾ ਮੁੰਡਾ ਵਾਪਸ ਮੰਗਾ ਜਾਵੇ। ਇਹ ਸਾਡਾ ਮੁੰਡਾ ਲਾਪਤਾ ਕਰਾਇਆ ਜੀ। ਸਾਡੇ ਪੰਜ ਦਿਨ ਹੋ ਗਏ, ਮੁੰਡਾ ਸਾਡਾ ਕੋਈ ਨਹੀਂ ਵੀ ਪਤਾ ਲੱਗਦਾ ਪਿਆ ਕਿੱਥੇ ਕਿੱਥੇ ਨਹੀਂ ਗਾ।
Dubai ਚ ਲਾਪਤਾ ਹੋ ਗਿਆ?
ਹਾਂਜੀ, Dubai 'ਚ ਲਾਪਤਾ ਹੋ ਗਿਆ ਜੀ। ਅਸੀਂ ਨਹੀਂ ਜੀ, ਕੋਈ ਗੱਲਬਾਤ ਨਹੀਂ ਹੋਈ।
ਕੋਈ ਗੱਲ ਨਹੀਂ ਹੋ ਰਹੀ ਫੋਨ ਤੇ ਕਿਸੇ ਤਰ੍ਹਾਂ ਸੰਪਰਕ ਨਹੀਂ ਹੋ ਰਿਹਾ?
ਅਸੀਂ ਮੁੰਡਾ ਹੀ ਭੇਜਿਆ ਜੀ ਅੱਜ ਜੀ, ਤੇ ਸਾਡੀ ਕੋਈ ਪਤਾ ਨਹੀਂ ਲੱਗਦਾ ਪਿਆ।
ਹਾਂ,
ਐਸਐਸਪੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਹੋਈ ਆ, ਸਾਡਾ ਕੋਈ ਗੱਲਬਾਤ ਨਹੀਂ ਪਤਾ ਲੱਗਦਾ ਪਿਆ ਜੀ।
ਤੇ ਉਹ ਉਹ ਏਜੰਟ ਦੇ ਥਰੂ ਕੀ ਕਾਰਵਾਈ ਹੁਣ ਕਰਾਉਣਾ ਚਾਹੁੰਦੇ?
ਕਿਰਪਾ ਕਰਕੇ ਸਾਡਾ ਮੁੰਡਾ ਵਾਪਸ ਮੰਗਾਇਆ ਜਾਵੇ ਤੇ ਇਹਦੀ ਕਾਨੂੰਨੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਏਜੰਟ ਤੇ ਹੋਣੀ ਚਾਹੀਦੀ ਕਾਰਵਾਈ।
ਹਾਂਜੀ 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 ਸਾਡਾ ਮੁੰਡਾ ਵਾਪਸ ਮੰਗਾਇਆ ਜਾਵੇ ਜੀ ਸਹੀ ਸਲਾਮਤ।
ਹੁਣ ਪੈਸੇ ਦੀ ਮੰਗ ਕਰ ਰਿਹਾ ਏਜੰਟ, ਕੀ ਕਰ ਰਿਹਾ?
ਸਾਡੇ ਪੈਸੇ ਮੰਗ ਕਰਦੇ ਵੀ ਤੁਹਾਨੂੰ- ਸਾਨੂੰ ਪੈਸੇ ਦੇ ਤੇ ਅਸੀਂ ਟਿਕਟ ਕਰਾ ਕੇ ਫਿਰ ਵਾਪਸ ਕ- ਮੰਗਾਵਾਂਗੇ, ਤੇ ਸਾਨੂੰ ਪਤਾ ਨਹੀਂ ਲੱਗਦਾ ਪਿਆ ਕਿੱਥੇ ਆ ਜੀ।
ਮੁੰਡਾ ਤਾਂ।
ਜੀ, ਸਾਡੇ ਵੱਲੋਂ ਅ, ਸਾਡੇ ਕੋਲ ਪਰਿਵਾਰ ਵੱਲੋਂ ਐਪਲੀਕੇਸ਼ਨ ਆਈ ਹੈ ਇੱਕ, ਤੇ ਉਹਨੂੰ ਅਸੀਂ ਪ੍ਰੋਪਰ ਇਨਵੈਸਟੀਗੇਸ਼ਨ ਕਰਾਂਗੇ। ਉਹ 'ਚ ਜਿਹੜੀ ਵੀ ਗੱਲ ਸਾਹਮਣੇ ਆਉਂਦੀ ਹੈ, ਜੇ ਕਿਸੇ ਦਾ ਦੋਸ਼ ਨਿਕਲਦਾ ਹੈ ਤੇ ਉਸ ਤੇ ਬਣਦੀਆਂ ਧਾਰਾਵਾਂ ਹੇਠ ਕਾਨੂੰਨੀ ਕਾਰਵਾਈ। ਜੀ, ਮੈਂ ਜਿਵੇਂ ਦੱਸਿਆ, ਹਜੇ ਐਪਲੀਕੇਸ਼ਨ ਸਾਡੇ ਕੋਲ ਆਈ ਹੈ। ਇੱਕ ਵਾਰੀ ਅਸੀਂ ਦੋਵੇਂ ਧਿਰਾਂ ਨੂੰ ਬੁਲਾ ਕੇ ਸ਼ਾਮਲ ਤਫਤੀਸ਼ ਕਰਕੇ ਉਹਨਾਂ ਦੇ ਦਾ ਪੱਖ ਸੁਣਾਂਗੇ ਤੇ ਜੋ ਵੀ ਇਸ ਗੱਲ ਦਾ ਸਿੱਟਾ ਨਿਕਲੇਗਾ, ਉਸ ਤੋਂ ਬਾਅਦ ਹੀ ਇਸ ਤੇ ਕੋਈ ਕਾਰਵਾਈ ਕੀਤੀ ਜਾਏਗੀ।